ਇੱਥੇ ਅਸੀਂ ਪਿੱਪਲ ਦਾ, ਬੋਹੜ ਦਾ ਬੂਟਾ ਲਾਇਆ ਸੀ। ਇਹ ਪਤਾ ਨਹੀਂ ਕਿਹਦੀ, ਦੇਖੋ ਕਿੰਨਾ ਘਟੀਆ ਕੰਮ ਕਰਦੇ, ਬਿਲਕੁਲ ਸਾਈਡ ਤੇ ਬੂਟਾ ਲੱਗਿਆ ਆ। ਇਹ ਬੂਟਾ ਉੱਪਰੋਂ ਵੱਢ ਦਿੱਤਾ ਕਿਸੇ ਨੇ ਜਾਣ ਬੁੱਝ ਕੇ। ਆਹ ਕੋਲੇ ਹੀ ਪਿਆ। ਅਸੀਂ ਬਾਂਸ ਬੂੰਸ ਲਾ ਕੇ, ਆਹ ਬਾਂਸ ਵੱਢਿਆ ਸੀ ਇੱਥੋਂ। ਇਹ ਲੰਬਾ ਜਿਹਾ ਬਾਂਸ ਵੀ ਖੜ੍ਹਾ ਕੀਤਾ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ। ਅਸੀਂ ਇਸੇ ਕਰਕੇ ਖੁੱਲ੍ਹੀ ਜਗ੍ਹਾ ਤੇ ਘੱਟ ਬੂਟੇ। ਆਹ ਪਿਆ ਬੂਟਾ ਵੀ ਨਾਲੇ ਵੱਢਿਆ ਪਿਆ, ਦੇਖੋ ਐਡਾ ਵੱਡਾ ਬੂਟਾ ਹੋ ਗਿਆ ਸੀ, ਇਹ ਇੱਥੋਂ ਵੱਢਤਾ। ਇਹ ਘੱਟੋ ਘੱਟ 12-13 ਫੁੱਟ ਬੂਟਾ ਵਧ ਗਿਆ ਸੀਗਾ। ਇਹ ਬਾਂਸ ਵੀ ਨਾਲ ਗੱਡਿਆ ਸੀ ਜਦੋਂ ਇਹ ਪਿੱਪਲ ਡਿੱਗਦਾ ਸੀ। ਆਹ ਦੇਖੋ ਕਿੱਡਾ ਵੱਡਾ। ਇਹ ਐਦਾਂ ਗੱਡਿਓ ਤਾਂ ਮਾੜਾ ਜਿਹਾ ਗੱਡ ਦਿਓ। ਇਹ ਐਦਾਂ ਬਾਂਸ ਗੱਡ ਕੇ ਐਡਾ ਉੱਚਾ ਪਿੱਪਲ ਹੋ ਗਿਆ ਸੀ। ਆਹ ਦੇਖੋ, ਇਹ ਪਿੱਪਲ ਐਡਾ ਉੱਚਾ ਹੋ ਗਿਆ ਸੀ, ਘੱਟੋ ਘੱਟ 12-13 ਫੁੱਟ ਦਾ ਹੋ ਗਿਆ ਸੀ। ਇਹ ਕਿਸੇ ਨੇ ਵੱਢਤਾ। ਇਹ ਦੁਬਾਰਾ ਚਲੋ ਹੁਣ ਇੱਥੋਂ ਫਿਰ ਚੱਲੂਗਾ। ਮਾੜੀ ਗੱਲ ਹੈ ਜਿਹਨੇ ਵੱਢਿਆ। ਇਹ ਬੋਹੜ ਦਾ ਬੂਟਾ ਲਾਇਆ ਸੀਗਾ ਜੀ, ਇਹ ਵੀ ਇੱਥੇ ਅੱਗ ਲਾਤੀ, ਇਹ ਸੜ ਗਿਆ। ਅੱਜ ਅਸੀਂ ਇਹਦੀ ਦੇਖਭਾਲ ਕਰਨ ਆਏ ਤੇ ਪਾਣੀ ਲਾਉਣ ਆਏ। ਇਹ ਅੱਗ ਲਾਤੀ ਸਾਰੀ, ਬਹੁਤ ਮਾੜਾ ਕੰਮ ਕੀਤਾ। ਇਹ ਦੇਖੋ, ਇੱਥੇ ਸਾਡੇ ਘੱਟੋ ਘੱਟ 15 ਬੂਟੇ ਲੱਗੇ ਹੋਏ ਸੀ। ਇਹ ਸ਼ਮਸ਼ਾਨ ਘਾਟ ਹੈ ਸ਼ੋਕਰਾਂ ਦੀ, ਇੱਥੇ ਇਹਨਾਂ ਨੇ ਅੱਗ ਲਾਤੀ, ਬਹੁਤ ਮਾੜਾ ਕੰਮ ਕੀਤਾ, ਸਾਰੇ ਬੂਟੇ ਸੜ ਗਏ। ਖੇਤਾਂ 'ਚ ਤਾਂ ਅਸੀਂ ਕਹੀ ਜਾਂਦੇ, ਇੱਥੇ ਸ਼ਮਸ਼ਾਨ ਘਾਟ ਨੂੰ ਨਹੀਂ ਬਖਸ਼ਿਆ ਇਹਨਾਂ ਲੋਕਾਂ ਨੇ। ਇੱਥੇ ਅੱਗ ਲਾਉਣ ਦੀ ਕੋਈ ਲੋੜ ਨਹੀਂ ਸੀ। ਇਹ ਸੀਗਾ ਆਪਣਾ ਬਹੁਤ ਵਧੀਆ।
ਹਰਾ ਹੀ ਆ, ਹਰਾ ਹੀ ਆ ਹਜੇ।
ਹਰਾ ਹੀ ਆ, ਚੱਲ ਪਊਗਾ ਲੱਗਦਾ ਫਿਰ। ਇਹ ਅੱਗ ਲਾਤੀ, ਬਹੁਤ ਵਧੀਆ ਬੂਟਾ ਹੋਇਆ ਸੀ ਬੋਹੜ ਦਾ। ਇਹ ਆਂਵਲੇ ਦਾ ਬੂਟਾ ਜੀ, ਇਹ ਚੱਲਦਾ ਆ, ਠੀਕ ਹੈ। ਇਹ ਵੀ ਅੱਗ ਦੀ ਲਪੇਟ 'ਚ ਆ। ਇਹ ਬੂਟਾ ਵੀ ਬਹੁਤ ਵਧੀਆ ਹੋ ਗਿਆ ਸੀ, ਆੜੂ ਦਾ ਬੂਟਾ ਸੀ ਇਹ। ਇਹ ਵੀ ਅੱਗ ਦੀ ਲਪੇਟ 'ਚ ਆ ਗਿਆ, ਸ਼ਾਇਦ ਹੋ ਵੀ ਜਾਵੇ ਦੁਬਾਰਾ। ਇਹਨੂੰ ਵੀ ਪਾਣੀ ਪਾ ਦਿੰਦੇ। ਇਹ ਵੀ ਆੜੂ ਦਾ ਸੀ, ਇਹ ਵੀ ਅੱਗ ਦੀ ਲਪੇਟ 'ਚ ਆ ਗਿਆ। ਇਹ ਵੀ ਅੱਗ ਦੀ ਲਪੇਟ 'ਚ ਆਇਆ। ਇਹ ਅੰਬ ਦਾ ਬੂਟਾ ਲਾਇਆ ਸੀ, ਇਹ ਵੀ ਕਾਫੀ ਵੱਡਾ ਹੋ ਗਿਆ ਸੀ। ਇਹ ਪਿੱਪਲ ਵੀ ਅੱਗ ਦੀ ਲਪੇਟ 'ਚ ਆ ਗਿਆ, ਇਹਨੂੰ ਵੀ ਪਾਣੀ ਪਾਉਣੇ ਹੁਣੇ। ਆਹ ਸਾਡੇ ਬੂਟੇ ਥੋੜ੍ਹੇ ਜਿਹੇ ਬਚਾਅ ਹੋ ਗਿਆ ਜੀ। ਇਹ ਪਿੱਪਲ ਹੈ, ਬੋਹੜ ਹੈ ਤੇ ਨਾਲ ਨਿੰਮ ਹੈ। ਇਹ ਤਰਵੈਣੀ ਲਗਾਈ ਗਈ ਸੀ, ਇਹ ਚੱਲਦੀ ਹੈ ਬਹੁਤ ਵਧੀਆ। ਇਹ ਸਾਡੇ ਤਿੰਨੇ ਬੂਟੇ ਬਹੁਤ ਵਧੀਆ ਚੱਲਦੇ ਆ, ਨਿੰਮ, ਬੋਹੜ ਤੇ ਪਿੱਪਲ। ਇਹ ਵਧੀਆ ਚੱਲ ਰਿਹਾ।